ਲੋਕਾਂ ਦਾ ਜੋਸ਼ ਆਮ ਆਦਮੀ ਪਾਰਟੀ ਲਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਲਈ ਹੈ, ਅਰਵਿੰਦ ਕੇਜਰੀਵਾਲ ਜੀ ਲਈ ਹੈ, ਮਾਲਵਿੰਦਰ ਸਿੰਘ ਕੰਗ ਦੇ ਲਈ ਹੈ, ਉਹਦਾ ਕੋਈ ਤੋੜ ਨਹੀਂ ਹੈ। ਉਹਦੇ ਨਾਲ ਜਿਹੜੀ ਜਿੱਤ ਹੈ ਉਹ ਬਿਲਕੁਲ ਇੱਕ ਪਾਸੜ ਹੈ।
ਲੋਕ ਸਮਰਥਨ ਦੇ ਵਿੱਚ ਆਏ, ਪਰ ਕੁਝ ਵਿਰੋਧ ਦੇ ਵਿੱਚ ਵੀ ਚੱਢਾ ਸਾਹਿਬ ਲੋਕ ਆਏ ਸੀ, ਪਰ ਉਹਨਾਂ ਨੂੰ ਲਾਂਭੇ ਕਿਉਂ ਕਰ ਦਿੱਤਾ ਜਾਂਦਾ? ਸਵਾਲ ਪੁੱਛਣ ਦਾ ਹੱਕ ਤਾਂ ਉਹਨਾਂ ਨੂੰ ਵੀ ਹੈ, ਉਹ ਵੀ ਤਾਂ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਲੋਕ ਸੀ।
ਜਦੋਂ ਸਰਕਾਰ ਹਰ ਫੀਲਡ ਦੇ ਵਿੱਚ ਕੁਛ ਨਾ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਸਾਨੂੰ ਸਭ ਨੂੰ ਸਬਰ ਦੇ ਨਾਲ, ਸੰਤੋਖ ਦੇ ਨਾਲ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਜੇਕਰ ਇਹ ਸਰਕਾਰ ਨਹੀਂ ਕਰੇਗੀ, ਫਿਰ ਕਿਆ ਅਕਾਲੀ ਕਾਂਗਰਸੀ ਕਰੂੰਗੇ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਤਾਂ ਲੋਕਾਂ ਨੂੰ ਸਵਾਲ ਪੁੱਛਣਾ ਸਿਖਾਇਆ ਸੀ ਜੀ, ਕਿ ਸਮੇਂ ਲੋਕਾਂ ਨੂੰ ਪ੍ਰਚਾਰ ਉਹ ਕਰਦੇ ਸੀ ਵੀ ਸਵਾਲ ਪੁੱਛਿਆ ਕਰੋ। ਹੁਣ ਲੋਕ ਸਵਾਲ ਪੁੱਛਣ ਲੱਗੇ ਆ ਤਾਂ ਫਿਰ ਗੁਰਦੁਆਰਿਆਂ ਦੇ ਵਿੱਚ ਬੰਦ, ਕਦੀ ਗੁਰਦੁ ਸਿਵਲ ਹਸਪੀਟਲ ਦੀ ਕੰਟੀਨ ਦੇ ਵਿੱਚ ਹੁਣ ਕਹਿੰਦੇ ਬੰਦ ਕਰਤੇ ਜੀ ਬੰਦੇ, ਫਿਰ ਅਜਿਹਾ ਵਰਤਾਰਾ ਕਿਉਂ ਹੈ?
ਹਰ ਚੀਜ਼ ਦਾ ਇੱਕ ਸਹੀ ਪਲੇਟਫਾਰਮ ਹੁੰਦਾ।
ਇੱਕੀ ਵਾਰ ਮੀਟਿੰਗਾਂ ਦੇ ਕੇ ਭੱਜ ਚੁੱਕਾ ਵਾ।
ਜੀ ਉਹ ਕਹਿੰਦੇ ਇੱਕੀ ਮੀਟਿੰਗਾਂ ਸਾਡੀਆਂ ਹੋ ਗਈਆਂ, ਸਾਡਾ ਹੱਲ ਨਹੀਂ ਨਿਕਲਿਆ, ਹੁਣ ਤੁਸੀਂ ਵਿੱਚ ਪੈ ਕੇ ਉਹਨਾਂ ਦਾ ਕਰਾ ਦਿਓ ਜੀ।
ਨਹੀਂ, ਮੈਂ ਕਹਿੰਦਾ ਵੀ ਠੀਕ ਹੈ, ਮੈਂ ਮੰਨਦਾ ਨਹੀਂ ਹੱਲ ਨਿਕਲਿਆ ਹੋਣਾ, ਇਹਦਾ ਮਤਲਬ ਇਹ ਨਹੀਂ ਕਿ ਉਹ ਕੋਈ ਉਹ ਕੋਈ ਗੁਨਾਹਗਾਰ ਹੋਊਗੇ, ਉਹਨਾਂ ਦਾ ਹੱਲ ਨਿਕਲਣਾ ਚਾਹੀਦਾ।
ਸੋ ਇਸ ਸਮੇਂ ਰੋਡ ਸ਼ੋਅ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਰੋਪੜ ਦੇ ਵਿੱਚ ਕੱਢਿਆ ਗਿਆ ਸੀ। ਦਿਨੇਸ਼ ਚੱਢਾ ਜੀ ਸਾਡੇ ਨਾਲ ਹੈ। ਸਰ, ਕਿਵੇਂ ਦੇਖਦੇ ਹੋ ਅੱਜ ਦਾ ਰੋਡ ਸ਼ੋਅ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਮਾਹੌਲ ਬਣਿਆ, ਬੜੇ ਲੋਕ ਆਏ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ, ਤੁਹਾਡੇ ਕੈਮਰੇ ਨੇ ਕੈਚ ਕੀਤਾ ਹੋਣਾ। ਅੱਜ ਇਸ ਵਰਦੀ ਧੁੱਪ ਦੇ ਵਿੱਚ, ਵਾਢੀਆਂ ਦੇ ਸੀਜ਼ਨ ਦੇ ਵਿੱਚ ਹਜ਼ਾਰਾਂ ਲੋਕ ਇਸ ਰੋਡ ਸ਼ੋਅ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦੀ ਜਿੱਤ ਦਾ ਆਗਾਜ਼ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਸ ਰੋਪੜ ਸ਼ਹਿਰ ਤੋਂ ਕੀਤਾ।
ਉਧਰ ਜੀ ਕੈਂਡੀਡੇਟ ਹੋਰ ਕਾਂਗਰਸ ਨੇ ਵੀ ਅੱਜ ਹੁਣ ਸਿੰਗਲਾ ਸਾਹਿਬ ਆ ਗਏ ਜੀ, ਤੇ ਮੈਦਾਨ ਜਿਹੜਾ ਹੈਗਾ ਹੁਣ
ਲੋਕਤੰਤਰ ਹੈ ਜੀ, ਸਾਰੀਆਂ ਪਾਰਟੀਆਂ ਨੇ ਚੋਣ ਲੜਨੀ ਹੈ, ਸਾਰੀਆਂ ਪਾਰਟੀਆਂ ਨੇ ਉਮੀਦਵਾਰ ਦੇਣੇ ਹੈ, ਇਹੀ ਲੋਕਤੰਤਰ ਦਾ ਦੀ ਪ੍ਰਕਿਰਿਆ ਹੈ। ਉਮੀਦਵਾਰ ਸਾਰੇ ਆਣੇ ਹੁੰਦੇ ਆ, ਪਰ ਜੋ ਲੋਕਾਂ ਦਾ ਜੋਸ਼ ਆਮ ਆਦਮੀ ਪਾਰਟੀ ਲਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਲਈ ਹੈ, ਅਰਵਿੰਦ ਕੇਜਰੀਵਾਲ ਜੀ ਲਈ ਹੈ, ਮਾਲਵਿੰਦਰ ਸਿੰਘ ਕੰਗ ਦੇ ਲਈ ਹੈ, ਉਹਦਾ ਕੋਈ ਤੋੜ ਨਹੀਂ ਹੈ। ਉਹਦੇ ਨਾਲ ਜਿਹੜੀ ਜਿੱਤ ਹੈ ਉਹ ਬਿਲਕੁਲ ਇੱਕ ਪਾਸੜ ਹੈ।
ਜਿਹੜੇ ਤੁਸੀਂ ਇੱਥੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਉਹਨਾਂ ਤੇ ਤੁਹਾਨੂੰ ਲੱਗਦਾ ਵੀ ਲੋਕ ਖੜਨਗੇ? ਕਿੰਨੇ ਕੁ ਕੌਨਫੀਡੈਂਟ ਹੋ ਤੁਸੀਂ ਇਸ ਚੀਜ਼ ਨੂੰ ਲੈ ਕੇ?
ਗੱਲ ਇਹ ਜੀ ਕਿ ਇੱਕ ਗੀਤਾ ਦੇ ਵਿੱਚ ਵੀ ਲਿਖਿਆ, ਹੋਰ ਧਾਰਮਿਕ ਗ੍ਰੰਥ ਵੀ ਕਹਿੰਦੇ ਆ ਬਈ ਆਪਣਾ ਜਿਹੜਾ ਕਰਮ ਹੈ, ਆਪਣੀ ਜ਼ਿੰਮੇਵਾਰੀ ਹੈ, ਡਿਊਟੀ ਹੈ, ਉਹ ਨਿਭਾਉਣੀ ਚਾਹੀਦੀ ਹੈ। ਫਲ ਵਾਲੇ ਚੱਕਰ 'ਚ ਆਪ ਸੋਚਣ ਦੀ ਲੋੜ ਨਹੀਂ ਹੁੰਦੀ, ਫਲ ਆਪ ਹੀ ਮਿਲ ਜਾਂਦਾ ਹੁੰਦਾ। ਸੋ ਆਪਾਂ ਨੇ ਦੋ ਸਾਲ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਜੋ ਜ਼ਿੰਮੇਵਾਰੀ ਸੀ ਉਹ ਨਿਭਾਈ ਹੈ। ਬੜੀ ਲੰਬੀ ਚੌੜੀ ਲਿਸਟ ਹੈ ਕੰਮਾਂ ਦੀ, ਤੇ ਇਸ ਕਰਕੇ ਲੋਕ ਜ਼ਰੂਰ ਉਹਨਾਂ ਕੰਮਾਂ ਨੂੰ ਆਸ਼ੀਰਵਾਦ ਦੇਣਗੇ।
ਲੋਕ ਸਮਰਥਨ ਦੇ ਵਿੱਚ ਆਏ, ਪਰ ਕੁਝ ਵਿਰੋਧ ਦੇ ਵਿੱਚ ਵੀ ਚੱਢਾ ਸਾਹਿਬ ਲੋਕ ਆਏ ਸੀ, ਪਰ ਉਹਨਾਂ ਨੂੰ ਲਾਂਭੇ ਕਿਉਂ ਕਰ ਦਿੱਤਾ ਜਾਂਦਾ? ਸਵਾਲ ਪੁੱਛਣ ਦਾ ਹੱਕ ਤਾਂ ਉਹਨਾਂ ਨੂੰ ਵੀ ਹੈ, ਉਹ ਵੀ ਤਾਂ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਲੋਕ ਸੀ ਜੀ।
ਦੇਖੋ, ਆਪਣੀ ਜਿਹੜਾ ਹੈ ਸਭ ਨੂੰ ਇਹ ਬੇਨਤੀ ਹੈ, ਸਾਰੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਦੋਂ ਕੋਈ ਸਰਕਾਰ ਕੁਝ ਕਰਨ ਦੀ ਕੋਸ਼ਿਸ਼ ਕਰ ਰਹੀ ਹੋਵੇ, ਜਦੋਂ ਸਰਕਾਰ ਹਰ ਫੀਲਡ ਦੇ ਵਿੱਚ ਕੁਛ ਨਾ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਸਾਨੂੰ ਸਭ ਨੂੰ ਸਬਰ ਦੇ ਨਾਲ, ਸੰਤੋਖ ਦੇ ਨਾਲ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਸਰਕਾਰ ਦਾ ਸਾਥ ਦੇ ਕੇ ਹਰ ਕੰਮ ਲਈ ਸਹੀ ਸਮੇਂ ਦਾ ਇੰਤਜ਼ਾਰ ਕਰਨ ਦੀ ਲੋੜ ਹੈ। ਜੇਕਰ ਇਹ ਸਰਕਾਰ ਨਹੀਂ ਕਰੇਗੀ, ਫਿਰ ਕਿਆ ਅਕਾਲੀ ਕਾਂਗਰਸੀ ਕਰੂਗੇ, ਜਿਨ੍ਹਾਂ ਨੇ ਦਹਾਕਿਆਂ ਬੱਧੀ ਸਾਡੇ ਪੰਜਾਬ ਨੂੰ ਲੁੱਟਿਆ? ਹਰ ਇੱਕ ਜਮਾਤ ਜਿਹੜੀ ਹੈ ਹੱਕ ਮੰਗਦੀ ਹੈ, ਉਹਨਾਂ ਵੱਲ ਕਦੇ ਧਿਆਨ ਨਹੀਂ ਕੀਤਾ, ਕਦੇ ਸੋਚਿਆ ਨਹੀਂ। ਹੋਰ ਹੋਰ ਕੀ ਉਹ ਕਰਨਗੇ? ਕਰਨਾ ਆਮ ਆਦਮੀ ਪਾਰਟੀ ਨੇ ਹੈ, ਕਰਨਾ ਸਰਦਾਰ ਭਗਵੰਤ ਸਿੰਘ ਮਾਨ ਨੇ ਹੈ, ਪਰ ਹਰ ਕੰਮ ਵਾਰੀ-ਵਾਰੀ ਸਮੇਂ ਸਿਰ ਹੋਣਾ। ਇਸ ਕਰਕੇ ਸਭ ਨੂੰ ਸਰਕਾਰ ਦਾ ਸਾਥ ਦੇ ਕੇ, ਸਰਕਾਰ ਦਾ ਸਾਥ ਦੇਣਾ ਇਸ ਵੇਲੇ ਪੰਜਾਬ ਦਾ ਸਾਥ ਦੇਣ ਦੇ ਬਰਾਬਰ ਹੈ, ਪੰਜਾਬ ਦੇ ਲੋਕਾਂ ਦਾ ਸਾਥ ਦੇਣ ਦੇ ਬਰਾਬਰ ਹੈ। ਜੇਕਰ ਅਸੀਂ ਇਸ ਵੇਲੇ ਹੜਬੜਾਹਟ 'ਚ ਆ ਜਾਈਏ ਤੇ ਸਹੀ ਸਮੇਂ ਦਾ ਇੰਤਜ਼ਾਰ ਨਾ ਕਰੀਏ, ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਿਨਾਂ ਹੋਰ ਕੋਈ ਵੀ ਜਿਹੜੀ ਪਾਰਟੀ ਹੈ ਉਹ ਲੋਕ ਹਿੱਤ ਦੇ ਫੈਸਲੇ ਨਹੀਂ ਲੈ ਸਕਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਤਾਂ ਲੋਕਾਂ ਨੂੰ ਸਵਾਲ ਪੁੱਛਣਾ ਸਿਖਾਇਆ ਸੀ ਜੀ ਕਿ ਸਮੇਂ ਲੋਕਾਂ ਨੂੰ ਪ੍ਰਚਾਰ ਉਹ ਕਰਦੇ ਸੀ ਵੀ ਸਵਾਲ ਪੁੱਛਿਆ ਕਰੋ। ਹੁਣ ਲੋਕ ਸਵਾਲ ਪੁੱਛਣ ਲੱਗੇ ਆ ਤਾਂ ਫਿਰ ਗੁਰਦੁਆਰਿਆਂ ਦੇ ਵਿੱਚ ਬੰਦ, ਕਦੀ ਗੁਰਦੁ ਸਿਵਲ ਹਸਪੀਟਲ ਦੀ ਕੰਟੀਨ ਦੇ ਵਿੱਚ ਹੁਣ ਕਹਿੰਦੇ ਬੰਦ ਕਰਤੇ ਜੀ ਬੰਦੇ, ਫਿਰ ਅਜਿਹਾ ਵਰਤਾਰਾ ਕਿਉਂ ਆ
ਨਹੀਂ, ਬਿਲਕੁਲ ਸਵਾਲ ਪੁੱਛਣਾ ਸਭ ਦਾ ਹੱਕ ਹੈ। ਅਸੀਂ ਕਦੇ ਸਵਾਲ ਪੁੱਛਣ ਤੋਂ ਨਹੀਂ ਭੱਜਦੇ। ਤੁਸੀਂ ਹੁਣ ਖੜ੍ਹੇ ਹੈ, ਇੱਕ ਆਪਾਂ ਪ੍ਰੋਪਰ ਮਾਹੌਲ 'ਚ ਖੜ੍ਹੇ ਹੈ, ਜਿੰਨੇ ਮਰਜ਼ੀ ਸਵਾਲ ਪੁੱਛੋ, ਤੁਹਾਨੂੰ ਕੋਈ ਸਵਾਲ ਪੁੱਛਣ ਤੋਂ ਰੋਕੇਗਾ ਨਹੀਂ, ਜਿੰਨੇ ਮਰਜ਼ੀ ਸਵਾਲ ਪੁੱਛੋ ਆਪਾਂ। ਪਰ ਹਰ ਚੀਜ਼ ਦਾ ਇੱਕ ਸਹੀ ਪਲੇਟਫਾਰਮ ਹੁੰਦਾ, ਸਹੀ ਜਗ੍ਹਾ 'ਤੇ ਬੈਠ ਕੇ ਜਿਹੜੀ ਗੱਲਬਾਤ ਹੈ ਉਹ ਕੀਤੀ ਜਾ ਸਕਦੀ ਹੁੰਦੀ ਹੈ। ਅਤੇ ਹੁਣ ਜਿਹੜਾ ਜਿਹੜੇ ਬੰਦਿਆਂ ਦੀ ਤੁਸੀਂ ਗੱਲ ਕਰਦੇ ਆ ਜਾਂ ਜਿਹੜੇ ਇੱਦਾਂ ਦੇ ਆਪਾਂ ਆਲੇ ਦੁਆਲੇ ਕਿਤੇ ਸਮਾਗਮਾਂ ਦੇ ਵਿੱਚ ਦੇਖਦੇ ਹਾਂ, ਉਹਨਾਂ ਬਾਰੇ ਨਾ ਤੁਸੀਂ ਕੁਝ ਕਹਿ ਸਕਦੇ ਆ ਕਿ ਕੀ ਮਾਹੌਲ ਦੇ ਵਿੱਚ ਕੌਣ ਆਇਆ, ਨਾ ਆਪਾਂ ਕਹਿ ਸਕਦੇ ਹਾਂ। ਤੁਸੀਂ ਖੜ੍ਹੇ ਆ, ਜਿੰਨੇ ਸਵਾਲ ਪੁੱਛਣੇ ਪੁੱਛੋ। ਤੁਸੀਂ ਜਿਹੜੀਆਂ ਕੋਈ ਜਥੇਬੰਦੀਆਂ ਤੁਸੀਂ ਗੱਲ ਕਰਦੇ ਆ, ਉਹਨਾਂ ਦੇ ਬਿਹਾਫ 'ਤੇ ਹੀ ਪੁੱਛ ਸਕਦੇ ਆ। ਸਵਾਲਾਂ 'ਤੇ ਆਪਾਂ ਗੱਲ ਗੱਲ ਕਰਨ ਤੋਂ ਕੋਈ ਭੱਜਦੇ ਨਹੀਂ ਜੀ।
ਜੀ? ਉਹ ਕਹਿੰਦੇ ਇੱਕੀ ਮੀਟਿੰਗਾਂ ਸਾਡੀਆਂ ਹੋ ਗਈਆਂ, ਸਾਡਾ ਹੱਲ ਨਹੀਂ ਨਿਕਲਿਆ, ਹੁਣ ਤੁਸੀਂ ਵਿੱਚ ਪੈ ਕੇ ਉਹਨਾਂ ਦਾ ਕਰਾ ਦਿਓ ਜੀ ਫਿਰ।
ਨਹੀਂ, ਮੈਂ ਕਹਿੰਦਾ ਵੀ ਠੀਕ ਹੈ, ਮੈਂ ਮੰਨਦਾ ਨਹੀਂ ਹੱਲ ਨਿਕਲਿਆ ਹੋਣਾ, ਇਹਦਾ ਮਤਲਬ ਇਹ ਨਹੀਂ ਕਿ ਉਹ ਕੋਈ ਉਹ ਕੋਈ ਗੁਨਾਹਗਾਰ ਹੋਊਗੇ। ਉਹਨਾਂ ਦਾ ਹੱਲ ਨਿਕਲਣਾ ਚਾਹੀਦਾ ਤੇ ਸਹੀ ਸਮੇਂ 'ਤੇ ਹੱਲ ਨਿਕਲੇਗਾ ਵੀ। ਆਪਾਂ ਸਭ ਨੂੰ ਮਾਨ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਇੰਤਜ਼ਾਰ ਕਰਨਾ ਚਾਹੀਦਾ। ਜਿਹੜਾ ਕੋਈ ਸਿਸਟਮ ਦਹਾਕਿਆਂ ਬੱਧੀ ਵਿਗੜਿਆ ਹੋਇਆ, ਉਹ ਰਾਤੋਂ ਰਾਤ ਠੀਕ ਨਹੀਂ ਕੀਤਾ ਜਾ ਸਕਦਾ, ਪਰ ਦੋ ਸਾਲ ਜਿੰਨਾ ਕੁਝ ਕੀਤਾ ਉਹੀ ਕਾਫੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹਰ ਵਰਗ ਦੇ ਮਸਲੇ ਜਿਹੜੇ ਹੈ ਉਹ ਹੱਲ ਹੋਣਗੇ। ਜੇ ਦੇਖੋ, ਲੋਕਾਂ ਦਾ ਪੈਸਾ ਲੋਕਾਂ ਤੇ ਲਾਣਾ, ਹਰ ਵਰਗ ਦਾ ਜੋ ਫਾਇਦਾ ਕੀਤਾ ਜਾ ਸਕਦਾ ਉਹ ਆਉਣ ਵਾਲੇ ਸਮੇਂ 'ਚ ਹੋਏਗਾ।
ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਤੋਂ ਹੁਣ ਵੋਟ ਮੰਗੋਗੇ ਜੀ? ਕਿਹੜੇ ਮੁੱਦੇ ਜਿਹੜੇ ਲੋਕ ਸਭਾ 'ਚ ਗੂੰਜਣਗੇ, ਜਿਹੜੇ ਅੱਜ ਤੱਕ ਨਹੀਂ ਗੂੰਜੇ?
ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਦੇ ਵਿੱਚ ਮਾਨ ਸਾਹਿਬ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ, ਉਹਨਾਂ ਦੀ ਲਿਸਟ ਬੜੀ ਲੰਬੀ ਹੈ। ਤੁਹਾਨੂੰ ਪਤਾ ਹੈ ਉਹੀ ਪੰਜਾਬ ਹੈ ਜਿੱਥੇ ਨੌਕਰੀ ਦੇ ਵਾਸਤੇ ਸਬਜ਼ੀ ਮੰਡੀ ਵਾਂਗੂ ਬੋਲੀ ਲੱਗਦੀ ਸੀਗੀ, ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ। ਲੋਕਾਂ ਦੇ ਤਾਂ ਮਨ ਹੀ ਟੁੱਟ ਗਏ ਸੀਗੇ ਨੌਜਵਾਨਾਂ ਦੇ ਕਿ ਕੋਈ ਸਰਕਾਰੀ ਨੌਕਰੀ ਤਾਂ ਸਿਫਾਰਿਸ਼ ਤੋਂ ਬਿਨਾਂ, ਪੈਸੇ ਤੋਂ ਬਿਨਾਂ ਮਿਲ ਹੀ ਨਹੀਂ ਸਕਦੀ। ਇਹ ਭਗਵੰਤ ਸਿੰਘ ਮਾਨ ਜੀ ਨੇ ਜਿਨ੍ਹਾਂ ਨੇ ਮੁੜ ਕੇ ਇਹ ਆਸ ਜਗਾਈ ਹੈ, ਜਿਨ੍ਹਾਂ ਨੇ ਦੋ ਸਾਲ ਤਰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਉਹ ਮੈਰਿਟ ਦੇ ਆਧਾਰ ਤੇ ਤੇ ਦਿੱਤੀਆਂ ਨੇ। ਅੱਜ ਹਰ ਪਿੰਡ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੱਕ ਸਰਕਾਰੀ ਨੌਕਰੀਆਂ ਜਿਹੜੀਆਂ ਜਾਂ ਇਸ ਤੋਂ ਜ਼ਿਆਦਾ ਵੀ ਉਹ ਮਿਲੀਆਂ ਨੇ ਔਰ ਮੈਰਿਟ ਦੇ ਆਧਾਰ ਤੇ ਮਿਲੀਆਂ ਨੇ। ਕੋਈ ਇੱਕ ਪੈਸੇ ਦਾ ਚੈਲੰਜ ਨਹੀਂ ਕਰ ਸਕਦਾ ਵੀ ਇਹ ਪੈਸੇ ਨਾਲ ਮਿਲ ਗਈਆਂ ਹੋਣ ਜਾਂ ਸਿਫਾਰਸ਼ ਨਾਲ ਮਿਲ ਗਈਆਂ ਹੋਣ। ਬਿਜਲੀ ਮੁਫਤ ਘਰ ਘਰ ਦੇ ਵਿੱਚ ਪਹੁੰਚਾਈ ਹੈ, ਸਿੱਖਿਆ 'ਚ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਹੈਲਥ ਮੁਹੱਲਾ ਕਲੀਨਿਕ ਖੋਲ੍ਹੇ ਨੇ, ਹਸਪਤਾਲਾਂ ਦੀ ਹਾਲਤ ਜਿਹੜੀ ਸੁਧਾਰੀ ਹੈ, ਸਿੰਚਾਈ ਦੇ ਲਈ ਬੰਦੋਬਸਤ ਕੀਤਾ ਪਿੰਡ ਪਿੰਡ ਤੱਕ। ਹੋਰ ਬਹੁਤ ਸਾਰੇ ਕੰਮ ਹੈ ਜਿਹੜੇ ਉਹ ਇਸ ਸਮੇਂ ਦੇ ਵਿੱਚ ਕੀਤੇ ਨੇ, ਜਿਹਨਾਂ ਦੀ ਲਿਸਟ ਬੜੀ ਲੰਬੀ ਹੈ। ਇੱਕ ਤਾਂ ਇਹ ਕੰਮਾਂ ਦੇ ਲਈ ਵੋਟ ਮੰਗਾਂਗੇ, ਦੂਜਾ ਜਿਹੜਾ ਪੰਜਾਬ ਨਾਲ ਧੱਕਾ ਹੋ ਰਿਹਾ, ਸੜਕਾਂ ਦਾ ਪੈਸਾ ਸਾਡਾ ਰੋਕ ਲਿਆ, ਸੜਕਾਂ ਦੀ ਮੁਰੰਮਤ ਨਹੀਂ ਕਰ ਸਕੇ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ, ਹੋਰ ਬਹੁਤ ਸਾਰਾ ਹਜ਼ਾਰਾਂ ਕਰੋੜ ਰੁਪਇਆ ਜਿਹੜਾ ਰੋਕ ਲਿਆ। ਉਹ ਹੱਕ ਹਾਸਲ ਕਰਨ ਦੇ ਲਈ ਲੋੜ ਹੈ ਐਮਪੀ ਦੇ ਆਪਣਾ ਸੰਸਦ ਦੇ ਵਿੱਚ, ਲੋਕ ਸਭਾ ਦੇ ਵਿੱਚ ਅਜਿਹੇ ਮੈਂਬਰਾਂ ਦੀ ਜਿਹੜੇ ਕੇਂਦਰ ਦੇ ਨਾਲ ਠੋਕ ਕੇ ਲੜਾਈ ਲੜ ਕੇ ਪੰਜਾਬ ਦੇ ਹੱਕ ਦਵਾ ਸਕਣ। ਸੋ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਦੇ ਐਮਪੀ ਜਿਹੜੇ ਚੁਣ ਕੇ ਜਾਣਗੇ, ਉਹ ਇਹ ਕੰਮ ਕਰਨਗੇ।
ਕੱਲ ਭਾਜਪਾ ਆਗੂ ਹਰਜੀਤ ਗਰੇਵਾਲ ਜੀ ਇੱਥੇ ਆਏ ਸੀ ਜੀ, ਉਹ ਕਹਿੰਦੇ ਇਹਨਾਂ ਦੇ ਦਾਅਵੇ ਸਾਰੇ ਝੂਠੇ, ਜਿਹੜੀ ਤੁਸੀਂ ਇਹ ਗੱਲਾਂ ਕਰੀ ਉਹਨਾਂ ਨੂੰ ਨਕਾਰੀ ਜਾਂਦੇ ਜੀ। ਉਹ ਕਹਿੰਦੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਮੈਂ ਮਨੁੱਖ ਦੀ ਜੁੱਤੀ ਦੇ ਉੱਤੇ ਰੱਖਦਾ ਮੁੱਖ ਮੰਤਰੀ ਦੇ ਪਦ, ਹੁਣ ਅਸਤੀਫਾ ਨਹੀਂ ਦੇ ਕੇ ਰਾਜੀ ਕਹਿੰਦੇ, ਹੁਣ ਉੱਥੇ ਜੇਲ੍ਹ 'ਚ ਬੈਠੇ ਵੀ ਕਹੀ ਜਾਂਦੇ ਮੈਂ ਸਰਕਾਰ ਚਲਾਉਣੀ।
ਨਹੀਂ, ਤੁਸੀਂ ਆਪਾਂ ਜਨਰਲ ਜੀ ਗੱਲ ਨਾ ਕਰੀਏ, ਉਹਨਾਂ ਦੀ ਕਹਾਣੀ ਨਹੀਂ ਅਸੀਂ ਪੜ੍ਹਨੀ ਹੈਗੀ। ਕਿਹੜੇ ਦਾਅਵੇ ਦੀ ਗੱਲ ਕਰਦੇ ਹੋ? ਕਿਹੜਾ ਦਾਅਵਾ ਝੂਠਾ? ਮੈਂ ਨੌਕਰੀਆਂ ਦੀ ਗੱਲ ਕੀਤੀ ਤਰਤਾਲੀ ਹਜ਼ਾਰ, ਉਹ ਦਾਅਵਾ ਝੂਠਾ ਹੈ। ਮੈਂ ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਉਹ ਦਾਅਵਾ ਝੂਠਾ ਹੈ। ਸਕੂਲ ਆਫ ਐਮੀਨੈਂਸ ਦਾ ਦਾਅਵਾ ਕੀ ਝੂਠਾ ਹੈ? ਆਪਾਂ ਸਿੰਚਾਈ ਦਾ ਪਾਣੀ ਪਿੰਡ ਪਿੰਡ ਪਹੁੰਚਿਆ, ਚਾਹੇ ਉਹ ਨਹਿਰੀ ਪਾਣੀ ਪਹੁੰਚਿਆ, ਚਾਹੇ ਉਹ ਸਿੰਚਾਈ ਵਾਲੇ ਟਿਊਬਲਾਂ ਦੇ ਰਾਹੀਂ ਪਹੁੰਚਿਆ, ਕੀ ਉਹ ਦਾਅਵਾ ਝੂਠਾ ਹੈ? ਘਰ ਘਰ ਦੇ ਵਿੱਚ ਮੁਫਤ ਬਿਜਲੀ ਹੋਈ, ਕੀ ਉਹ ਦਾਅਵਾ ਝੂਠਾ ਹੈ? ਤੁਸੀਂ ਹਰਜੀਤ ਗਰੇਵਾਲ ਤੋਂ ਪੁੱਛ ਲਿਓ ਜੀ।
ਤੇ ਉਹ ਕਹਿੰਦੇ ਵੀ ਸਾਡੇ ਜਿਹੜੇ ਕਿਸਾਨ ਹੈਗੇ ਆ ਸਭ ਤੋਂ ਬੜੇ ਖੁਸ਼ ਆ। ਤੁਸੀਂ ਇਹ ਦੇਖਦੇ ਹੋ ਵੀ ਕਿਸਾਨ ਭਾਰਤੀ ਜਨਤਾ ਪਾਰਟੀ ਤੋਂ ਖੁਸ਼ ਆ? ਕਿਸਾਨ ਵੱਡਾ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ, ਤੁਸੀਂ ਕਹਿੰਦੇ ਵੀ ਸੱਤ ਅਸੀਂ ਬਹੁਤ ਕਿਸਾਨਾਂ ਲਈ ਕੀਤਾ, ਉਹ ਕਹਿੰਦੇ ਕਿਸਾਨ ਜੇ ਪਿੰਡ ਪਿੰਡ ਜਾਓ ਮੋਦੀ ਮੋਦੀ ਦੇ ਨਾਅਰੇ ਲੱਗਦੇ ਆ ਜੀ।
ਉਹ ਤਾਂ ਤੁਸੀਂ ਆਪ ਹੀ ਦੇਖ ਲਿਆ ਹੋਣਾ। ਉਹ ਸਾਡੇ ਸ਼ਾਇਦ ਸ਼ਾਇਦ ਇਸੇ ਕਰਕੇ ਕਿਸਾਨ, ਮੈਂ ਕਹਿੰਦਾ ਸ਼ਾਇਦ ਜਿਹੜੇ ਉਹ ਕਹਿੰਦੇ ਕਿਸਾਨ ਸਭ ਤੋਂ ਖੁਸ਼ ਹੈ, ਉਹ ਖੁਸ਼ੀ ਸ਼ਾਇਦ ਇਸ ਕਰਕੇ ਆ ਵੀ ਪਿੰਡ ਜਾਂਦੇ ਇਹਨਾਂ ਨੂੰ ਪਿੰਡ 'ਚ ਵੜਨ ਨਹੀਂ ਦਿੰਦੇ, ਇਹਨਾਂ ਨੂੰ ਭਜਾਉਣ ਦੇ। ਇਸ ਗੱਲ ਦੀ ਖੁਸ਼ੀ ਕਿਸਾਨਾਂ ਨੂੰ ਭਜਾਉਣ ਦੀ ਹੋ ਸਕਦੀ ਹੈ ਇਹਨਾਂ ਨੂੰ ਜੀ।
ਭਜਾਣਾ ਠੀਕ ਸਮਝਦੇ ਹੋ? ਵਿਰੋਧ ਉੱਥੇ ਆ ਇੱਕ ਇੱਥੇ ਆ।
ਇਹ ਦੇਖੋ, ਭਜਾਣਾ ਜਿਹੜਾ ਹੈਗਾ, ਗੱਲ ਇਹ ਨਹੀਂ ਹੈ ਕਿ ਠੀਕ ਹੈ ਜਾਂ ਨਹੀਂ ਹੈ, ਉਹ ਇੱਕ ਅਲੱਗ ਮਸਲਾ ਹੈ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਗੁੱਸੇ ਦਾ ਪੱਧਰ ਕਿੰਨਾ ਹੈ। ਹੁਣ ਜੇਕਰ ਦੇਖੋ ਇੱਕ ਇੱਕ ਸਾਲ ਤੱਕ ਸਿੰਘੂ ਬਾਰਡਰ ਤੇ ਪਹਿਲਾਂ ਬੈਠਣਾ ਪਿਆ, ਹੁਣ ਸ਼ੰਭੂ ਬਾਰਡਰ ਤੇ ਬੈਠੇ ਨੇ, ਕਿੰਨੀਆਂ ਸ਼ਹੀਦੀਆਂ ਦੇਣੀਆਂ ਪਈਆਂ। ਜਿਹੜਾ ਵਾਅਦਾ ਕੀਤਾ ਸੀ ਉਸ ਵੇਲੇ ਉਹ ਵਾਅਦਾ ਪੂਰਾ ਨਹੀਂ ਹੋਇਆ। ਇਹ ਕਿਸਾਨਾਂ ਦੇ ਇੱਕ ਜਿਹੜਾ ਉਹਨਾਂ ਧੋਖਾ ਹੋਇਆ ਜਾਂ ਪੰਜਾਬ ਨਾਲ ਧੋਖਾ ਹੋਇਆ, ਉਹਦੇ ਉਸ ਚੀਜ਼ ਦੇ ਗੁੱਸੇ ਦਾ ਪੱਧਰ ਹੈ ਜਿਹੜਾ ਕਿ ਦੇਖਿਆ ਜਾ ਸਕਦਾ ਜੀ।
ਤੇ ਰਾਜ ਸਭਾ ਮੈਂਬਰ ਭੇਜੇ ਸੀ ਜੀ ਪੰਜਾਬ ਦੇ ਵਿੱਚੋਂ, ਤੁਸੀਂ ਆਪ ਚੁਣ ਕੇ ਪਾਰਟੀ ਨੇ ਭੇਜੇ। ਲੋਕ ਇਹ ਸਵਾਲ ਕਰਦੇ ਵੀ ਹੁਣ ਤੇਰਾਂ ਤੁਸੀਂ ਹੱਥ ਮੰਗ ਰਹੇ ਮਾਨ ਸਾਹਿਬ, ਪਰ ਉਹ ਰਾਜ ਸਭਾ ਮੈਂਬਰਾਂ ਦੇ ਕੋਈ ਉਸ ਤਰ੍ਹਾਂ ਦੇ ਬਿਆਨ ਨਹੀਂ ਆਏ, ਪੰਜਾਬ ਦੇ ਹੱਕ ਦੇ ਵਿੱਚ ਕੋਈ ਆਵਾਜ਼ਾਂ ਨਹੀਂ ਆਈਆਂ, ਤਾਂ ਫਿਰ ਹੁਣ ਤੇਰਾਂ ਕਿਸ ਤਰ੍ਹਾਂ ਭੇਜੀਏ?
ਦੇਖੋ, ਹਰ ਇੱਕ ਜਿਹੜਾ ਮੈਂਬਰ ਦਾ, ਹਰ ਇੱਕ ਲੀਡਰ ਦਾ ਕੰਮ ਕਰਨ ਦਾ ਆਪਣਾ ਤਰੀਕਾ ਹੁੰਦਾ। ਕੀ ਤੁਹਾਨੂੰ ਲੱਗਦਾ ਕਿ ਸੰਤ ਸੀਚੇਵਾਲ ਜੀ ਪੰਜਾਬ ਨੂੰ ਕੋਈ ਦੇਣ ਨਹੀਂ ਹੈ? ਕੀ ਤੁਹਾਨੂੰ ਲੱਗਦਾ ਕਿ ਡਾਕਟਰ ਸੰਜੀਵ ਪਾਠਕ ਹੋਣੀ ਉੱਥੇ ਜਿਹੜੇ ਪੰਜਾਬ ਦੇ ਇਸ਼ੂ ਹੈ ਉਹ ਨਹੀਂ ਚੱਕੇ, ਉਹਦੇ ਚਾਹੇ ਸੜਕਾਂ ਦਾ ਜਿਹੜਾ ਪੈਸਾ ਰੁਕਿਆ ਉਹਦਾ ਇਸ਼ੂ ਹੋਵੇ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਉਹਦਾ ਇਸ਼ੂ ਹੋਵੇ। ਸੋ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸੰਸਦ ਜਿਹੜੇ ਚੁਣ ਕੇ ਗਏ ਨੇ, ਉਹ ਆਪਣੇ ਆਪਣੇ ਤਰੀਕੇ ਨਾਲ ਪੰਜਾਬ ਦੀ ਗੱਲ ਕਰ ਰਹੇ ਨੇ ਜੀ।
ਹਰਜੀਤ ਗਰੇਵਾਲ ਹੋਰਾਂ ਨੇ ਰਾਘਵ ਚੱਢਾ ਦੇ ਉੱਤੇ ਵੀ ਕੱਲ੍ਹ ਸਵਾਲ ਚੁੱਕੇ, ਉਹ ਕਹਿੰਦੇ ਉਹ ਬਾਹਰ ਹੁਣ ਚਲੇ ਗਏ, ਉੱਥੇ ਉਹਨਾਂ ਨੇ ਹੋਟਲ ਲੈ ਲਿਆ, ਹੁਣ ਨਹੀਂ ਵਾਪਸ ਆਉਂਦੇ।
ਨਹੀਂ, ਚਲੋ ਹਰਜੀਤ ਗਰੇਵਾਲ ਹੋਣੀ ਤਾਂ ਜਿਹੜਾ ਉਹ ਹਰ ਇੱਕ ਤੇ ਜੇ ਇਹ ਹਰਜੀਤ ਗਰੇਵਾਲ ਉਹਨਾਂ ਦੇ ਸਵਾਲਾਂ ਦਾ ਨਤੀਜਾ ਹੈ ਕਿ ਪਾਰਟੀ ਉਹਨਾਂ ਦੀ ਪਿੰਡਾਂ 'ਚ ਨਹੀਂ ਵੜ ਸਕਦੀ। ਜੇਕਰ ਉਹ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਨਾ ਕਰਦੇ ਹੋਣ ਤਾਂ ਸ਼ਾਇਦ ਪਿੰਡਾਂ 'ਚ ਮਾਹੌਲ ਹੀ ਨਾ ਹੋਵੇ। ਸੋ ਉਹਨਾਂ ਦੇ ਸਵਾਲਾਂ ਦੀ ਬਦੌ ਇਸ ਕਰਕੇ ਤੁਸੀਂ ਵੀ ਬਹੁਤਾ ਉਹਨਾਂ ਦੇ ਸਵਾਲਾਂ ਤੇ ਨਾ ਜਾਇਆ ਕਰੋ, ਉਹਦੀ ਬਦੌਲਤ ਹੀ ਅੱਜ ਪੰਜਾਬ ਦੇ ਵਿੱਚ ਇਹ ਮਾਹੌਲ ਹੈ ਜੀ।
ਤੇ ਬਿਲਕੁਲ, ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ। ਸੋ ਅੱਜ ਵੱਡਾ ਇਕੱਠ ਰੋਪੜ ਦੇ ਵਿੱਚ ਹੋਇਆ, ਰੋਡ ਸ਼ੋਅ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਇਸ ਰੋਡ ਸ਼ੋਅ ਦੇ ਵਿੱਚ ਸ਼ਮੂਲੀਅਤ ਕਰਦੇ ਆ, ਮਾਲਵਿੰਦਰ ਕੰਗ ਹੋਰੀ ਉਹਨਾਂ ਦੇ ਨਾਲ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਇਹ ਰੋਡ ਸ਼ੋਅ ਕੀਤਾ ਜਾਂਦਾ। ਪਰ ਹੁਣ ਦੇਖਣਾ ਹੋਵੇਗਾ ਕਿ ਰੋਡ ਸ਼ੋਅ ਕਿੰਨਾ ਅਸਰਦਾਰ ਰਹੇਗਾ। ਆਉਣ ਵਾਲੀ ਇੱਕ ਜੂਨ ਨੂੰ ਲੋਕ ਕਿਹੜੀ ਮਸ਼ੀਨ ਦੇ ਉੱਤੇ, ਕਿਹੜੇ ਬਟਨ ਦੇ ਉੱਤੇ ਬਟਨ ਦੱਬ ਕੇ ਕਿਸ ਨੂੰ ਆਪਣਾ ਭਰੋਸਾ ਦਿੰਦੇ ਆ ਤੇ ਚਾਰ ਤਰੀਕ ਨੂੰ ਨਤੀਜੇ ਕਿਸ ਦੇ ਹੱਕ ਦੇ ਵਿੱਚ ਆਉਂਦੇ ਆ। ਦਾਅਵੇ ਹਰੇਕ ਪਾਰਟੀ ਦੇ ਹੈ, ਤੇਰਾਂ ਜ਼ੀਰੋ ਦਾ ਦਾਅਵਾ ਆਮ ਆਦਮੀ ਪਾਰਟੀ ਵੱਲੋਂ ਵੀ ਠੋਕਿਆ ਜਾ ਰਿਹਾ, ਪਰ ਕਿੰਨੇ ਕੈਂਡੀਡੇਟ ਪੰਜਾਬ ਦੇ ਲੋਕ ਕਿਸ ਦੀ ਝੋਲੀ ਵਿੱਚ ਪਾਉਂਦੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.